ਬਾਹਰ ਇੰਨੀ ਠੰਡ ਆ ਤੇ ਇਹ ਐ ਮਨੇਰ ਦਾ ਉੱਠ ਕੇ ਬੈਠਾ ਹੈ ਸਾਡਾ ਸ਼ਾਹ।
ਚਲੋ ਕਹਿ ਦੇ ਪਾਪਾ ਨੂੰ ਕਿ ਆਜੋ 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 ਪਾਪਾ ਆਜੋ।
ਚਾ ਕਰ ਦੋ ਚਾ।
ਇਹਦੇ ਨਾਲ ਚਾਹ ਕਰਦੇ, ਇਹਦੇ ਨਾਲ ਚਾਹ। ਚਾਹ। ਕਲੈਪਿੰਗ ਕਰੀਏ, ਕਲੈਪਿੰਗ, ਕਲੈਪਿੰਗ ਕਰੋ, ਕਲੈਪਿੰਗ।
ਚਲੋ ਉਹ ਵਲੋਗ ਚ ਕਰ ਦੋ ਹਰਗੁਣ, ਵਲੋਗ ਚ ਕਰ ਦੋ ਦੱਦਾ।
ਦੱਦਾ ਬੋਲ ਦੋ।
ਦੱਦਾ।
ਕਿੱਥੇ ਦੱਦਾ?
ਵੇਖਣ ਡਈ ਵੀ ਬਾਹਰ ਤਾਂ ਨਹੀਂ ਆ ਗਏ ਦੱਦਾ।
ਕਿੱਥੇ ਦੱਦਾ? ਦੱਦਾ ਦੱਦਾ ਦੱਦਾ। ਬੋਲੋ।
ਟਾ ਟਾ।
ਉਹ ਹਰਗੁਣ ਦਾ ਦਾਦਾ ਆਇਆ ਓਏ।
ਟਾ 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 ਟਾ। ਢਿੱਡੀ ਕਿੱਥੇ? ਉਹ ਲੈ।
ਓਏ ਹੁਣ ਇਹ ਢਿੱਡੀਆਂ, ਠੰਡ ਬੜੀ ਆ, ਠੰਡ ਬੜੀ।
ਠੰਡੀ ਖਲੋਤੀ ਵੀ ਆ ਤੇ ਡਰਦੀ ਵੀ ਕਿੰਨਾ, ਨਾਲ ਸੋਟੇ ਨਾਲ ਡਈ ਪੰਗੇ ਲੈਣ। ਲੈ ਮਰਵਾ ਲਿਆ ਈ, ਕੀ ਹੈ? ਲੈ ਉਹ ਮਰਵਾ ਲਿਆ ਡੰਡਾ। ਨਹੀਂ ਨਹੀਂ, ਉਹ ਮੱਥੇ ਤੇ ਮਾੜਾ ਜਿਹਾ ਵੱਜਾ ਵਾ, ਬਾਹਰ ਹੋ ਗਿਆ। ਨਹੀਂ, ਮੱਥੇ ਤੇ ਵੱਜਾ ਹੀ। ਵੇਖਾਂ ਵੀਡੀਓ ਚ ਕਿੱਦਾਂ ਵੱਜਾ। ਵੀਡੀਓ ਬਣਾਉਣ ਡਿਆ ਮੈਂ ਇਦਾਂ ਤੇ ਵੱਜ ਗਿਆ ਮੱਥੇ ਤੇ। ਡੰਡਾ ਮਰਾ ਕੇ ਖੁਸ਼ ਹੁੰਦੀ ਵੇ। ਵੀਡੀਓ ਵਿੱਚ ਵੇਖਿਆ ਵਾਕਿਆ। ਹਾਂਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਚੱਲੇ ਆ ਬਾਜ਼ਾਰ, ਥੋੜਾ ਜਿਹਾ ਕੰਮ। ਦੀਦੀ ਹੋਣੀ ਕਹਿੰਦੇ ਬਾਜ਼ਾਰੋਂ ਸਬਜ਼ੀ ਭਾਜੀ ਲੈ ਆਓ ਕੋਈ। ਚਲੋ ਚੱਲੀਏ। ਮੂਲੀਆਂ ਤੇ ਚਟਨੀ ਉਹਨੂੰ ਕਹਿਣਾ ਵੀ ਜ਼ਿਆਦਾ ਪਾ ਦੇ, ਹਨਾ। ਆਹ ਵੇਖੋ ਦੋਸਤੋ, ਮੈਂ ਨਵਾਂ ਟਰੈਕ ਸੂਟ ਪਾਇਆ, ਤਾਈਓ ਮੈਂ ਆਹ ਲਾਏ ਨਹੀਂ ਅੱਜ। ਮੈਂ ਕਿਸੇ ਨੇ ਆਖਣਾ ਫੇਰ ਕਿਸੇ ਨੇ ਆਖਣਾ ਲੱਥਾ ਪਾਇਆ, ਤਾਂ ਹੀ ਕਰਕੇ ਮੈਂ ਨਾ ਇਹ ਲੱਗੇ ਰਹਿਣ ਦਿੱਤੇ ਨਾਲ ਹੀ। ਇਹ ਹੱਸਣ ਡਿਆ, ਲਾ ਦੇਣੇ ਹੁਣੇ ਆਪਾਂ। ਆਹ ਵਧੀਆ ਕਣ ਵੀ ਮੌਜ ਕਰਨ ਡਈ ਤਿੰਨੇ ਜਾਣੇ। ਲੈ ਲਓ ਨਿਊਟਰੀ ਕੁਲਚੇ, ਭਲਵਾਨ ਬੰਦ। ਚਲੋ ਚੱਲੀਏ ਫਿਰ। ਮਸਾਂ ਹੀ ਪਹੁੰਚੇ ਸਾਹਿਬ ਹੁਣੀ।
ਬੜੀ ਦੇਰ ਦੇ ਪਹੁੰਚ ਗਏ।
ਨਹੀਂ ਨਹੀਂ, ਬਹੁਤ ਟਾਈਮ ਲਾਇਆ। ਉਹ ਠੀਕ ਹੈ। ਆਹ ਉਹ ਵੀਰ ਕਿੱਧਰ ਨੂੰ ਗੁੱਡਾ ਡਾਉਣ ਡਿਆ?
ਕੀ ਪਤਾ ਕੀ ਕੀਤਾ ਉਹਨੇ, ਡੋਰ ਫੜੀ ਲੱਗਦਾ ਉਹਨੇ।
ਹਾਂ, ਤੇ ਇੱਧਰ ਦੀਦੀ ਹੁਣੀ ਆ ਗਏ ਨੇ। ਉਹ ਬੈਠੇ ਆ ਪਰਲੀ ਸਾਈਡ, ਪਤੰਗਾਂ ਉਡਾਉਣ ਲੱਗ ਪਿਆ।
ਪਤੰਗਾ ਨਹੀਂ, ਗੁੱਡੀ।
ਗੁੱਡੀ ਆ।
ਮੈਨੂੰ ਉਡਾਣੀ ਵੀ ਨਹੀਂ ਆਉਂਦੀ।
ਅੱਛਾ ਅੱਛਾ, ਗਜਬ ਬੇਇੱਜ਼ਤੀ ਹੈ। ਉਹਨੇ ਢੇੜ ਦਿੱਤੀ ਆ ਤੇ ਪਰ ਟੋਪੀ ਨਹੀਂ ਹੋਈ ਲੂਜ਼। ਭਾਜੀ ਮੈਂ ਕਹਿੰਦਾ ਉਹ ਲੈ ਗੁੱਡੀ, ਉਹ ਲੈ ਗੁੱਡੀ ਲਾਗੋਂ ਲੰਘੀ ਉਹ ਫੜੀ ਆ ਯਾਰ। ਮੈਂ ਤਾਂ ਭੱਜ ਗਿਆ ਸੀ।
ਕਿੱਥੋਂ ਫੜਿਆ?
ਆ ਗੁੱਡਾ ਲੁੱਟਿਆ ਹੁਣੇ ਆਪਾਂ। ਆ ਮੁੰਡੇ ਨੇ ਦੱਸਿਆ ਵੀ ਫੜ ਲਓ ਵੀ ਗੁੱਡਾ।
ਕਿੱਥੋਂ ਫੜੀ ਆ?
ਹਾਂਜੀ,
ਬੋਤਲ ਵੀ ਇਹਨੂੰ ਠੰਡੀ ਤੁੰਨੀ ਜਾਂਦੀ ਮੈਂ ਉਹਨੂੰ। ਹਾਏ। ਸੀਰੀਅਸਲੀ ਨਾ ਡਿੱਗ ਜੇ।
ਆ ਮੈਂ ਲੜ ਪਈਆਂ ਦੋਵੇਂ ਭੈਣਾਂ, ਕਿੱਦਾਂ ਭੱਜ ਗਈਆਂ ਵੀ ਅਸੀਂ ਲੰਡੀਆਂ ਦੋਵੇਂ ਜਣੀਆਂ। ਨਹੀਂ, ਇਹ ਨੀ ਡਿੱਗਦੀ। ਉਹ ਵੇ, ਉਹ ਕਿੱਧਰ ਲਾਓ, ਤੇਰੀ ਭਲੀ ਹੋ ਜੀ। ਉਹ ਵੇਖਿਆ ਸ਼ੇਰ ਕਿੱਦਾਂ ਲੰਮੇ ਪਿਆ ਸੀ ਮਿੰਟੋ ਮਿੰਟੀ।
ਚਾਹ ਪੀਣੀ? ਚਾਹ ਪੀਣੀ?
ਇਹ ਚਾਹ ਪੀ ਲਾਂਗੇ। ਆਹ ਭੈਣ ਕੱਲੀ ਬਚੀ, ਇਹ ਸਾਈਡ ਤੇ ਬੈਠੇ।
ਮੈਂ ਨਹੀਂ ਆਉਂਦੀ ਇਹਨਾਂ ਦੋਵਾਂ ਦੇ ਵਿੱਚ। ਇੱਕੋ ਜਿਹੀਆਂ, ਮੈਨੂੰ ਫੇਹ ਦੇਣਾ ਇਹਨਾਂ ਨੇ। ਮੈਂ ਵੈਸੇ ਫਿਸ ਜਾਣਾ।
ਅਸੀਂ ਕਾ ਮਾੜੇ ਸਰੀਰ ਤੇ ਨਹੀਂ, ਮਾੜੇ ਸਰੀਰ ਵਾਲੇ ਤਿੰਨੇ ਇੱਕ ਸਾਈਡ ਤੇ ਬੈਠੇ ਹੈਂ।
ਉਹ ਦੋਵੇਂ ਭੁੱਲਣ।
ਭਲਵਾਨ ਡੇ ਨੇ ਭਾਵੇਂ।
ਇਹਨੂੰ ਪਤਾ ਕੀ ਆ? ਚਾਹ ਬਣਾਉਣ ਤੇ ਦਈਆਂ ਲੜਨਾ। ਜਿਹੜੀ ਡੈਡੀ ਚਾਹ ਨਹੀਂ ਦੇ ਕੇ ਗਿਆ, ਉਹਦੀ ਬਣਾ।
ਚਾਹ ਬਣਾਉਣ ਤੇ ਲੜਦੀਆਂ।
ਚੱਲ ਪਾਣੀ ਮੈਂ ਪਾਉਣਾ ਈ, ਖੰਡ ਪੱਤੀ।
ਆਹੋ ਚੱਲ, ਹਾਂ, ਵਾਰੀ ਵਾਰੀ ਆਹੋ, ਇਹਨੂੰ ਡਾਹ, ਇਹਨੂੰ ਡਾਹ ਇਹਨੂੰ।
ਭਾਂਡੇ ਮੇਰੀ ਕੰਮ ਵਾਲੀ ਧੋ ਗਈ ਆ, ਹੁਣ ਨਹੀਂ ਭਾਂਡੇ ਹੈਗੇ।
ਹਾਂ, ਇਹਨੂੰ ਕਹਿੰਦੇ ਜਵਾਨ ਕਹਿੰਦੇ ਆ।
ਜਵੈਨ, ਅਜਵਾਇਨ।
ਆ ਬੈਂਗਣ ਥੋੜੇ ਬੜੇ ਬਣਾਏ, ਇੱਕ ਬੰਦੇ ਨੇ ਖਾਣੀ ਰੋਟੀ। ਆਹੋ ਸੱਚ, ਆਹੋ ਸੱਚ, ਫਾਇਦਾ ਨਹੀਂ ਕੋਈ, ਅਸੀਂ ਤੇ ਆਪਣਾ ਖਾ ਲਈ ਹਨਾ। ਅਜਵਾਨ।
ਇਹਨੇ ਹੁਣ ਖੰਡ ਪੱਤੀ ਪਾਉਣੀ, ਹੁਣ ਮੈਂ ਨਹੀਂ ਪਾਉਣਾ ਕੁਛ।
ਅਦਰਕ ਪਾ ਦੋ, ਅਦਰਕ। ਹਾਂ, ਕੀ ਆ? ਅਦਰਕ ਤੇ ਕੁੱਟ ਤੇ ਲੈਣਾ ਸੀ ਮਾਸਾ।
ਕੋਈ ਨਹੀਂ, ਕੁੱਟਿਆ ਹੀ ਆ, ਅਸਰ ਨਿਕਲ ਜਾਣਾ।
ਲੈ ਵੀ ਇਹ।
ਹੁਣ ਬਾਕੀ ਗੁੜ ਲੈ ਲੈ, ਗੁੜ ਵਾਲਾ ਹੈ। ਗੁੜ ਨਹੀਂ ਲੈਣਾ ਮੈਂ, ਤੂੰ ਖੰਡ ਪੱਤੀ ਪਾ ਹੁਣ ਚੱਲ। ਵੇਖੋ ਹੀ ਪੈਣੀ ਸਹੀ।
ਆਹ ਪੈਣੀ ਕੋਣੀ ਹੈ ਨਾ।
ਲੈ ਲੈ, ਫੜਾ ਦੇਣੀ ਹੈ ਤੈਨੂੰ।
ਚੱਲ।
ਆ ਵੇਖਿਆ ਹੀ ਨਾ, ਇੱਕ ਵਾਰੀ ਖਾਧੇ ਕਤਲ ਕਰ ਦੇਣਾ ਈ ਮੈਂ।
ਉਹ ਮੈਂ ਕੀ ਲੈਣਾ ਹੈ, ਮੈਂ ਪਾਣੀ ਗਰਮ ਕਰਨ ਲੱਗਾ ਆ। ਹੈ ਨਹੀਂ ਕੋਈ ਪਤੀਲੀ ਜੀ ਆਈ। ਉਹ ਲੈ, ਇਹ ਤੇ ਮਿਕਸੀ ਆ ਤੇ ਮੈਂ
ਕੀ ਲੈਣਾ?
ਪਾਣੀ ਗਰਮ ਕਰਨਾ ਹੈ। ਵੇਖ ਲਓ, ਅਕਲ ਦੇਣ ਡੇ ਸ਼ਾਹ ਹੋਣੀ, ਕਹਿੰਦੇ ਮਸਾਲਾ ਸਾਰਾ ਸੜ ਗਿਆ ਤੇ ਬੈਂਗਣ ਕੱਚੇ ਰਹਿ ਗਏ ਆ।
ਤੇ ਹੋਰ ਫੁੱਲ ਸੇਕ ਤੇ ਬਣਾਉਂਦੇ ਹੀ ਆ। ਇਹ ਵੱਡੀ, ਮੈਂ ਛੋਟੀ।
ਆਹੋ ਆਹੋ, ਸਹੀ ਗੱਲ ਹੈ। ਭਾਈ ਦੇ ਸਿਰ 'ਚ ਪੈ ਗਈਆਂ ਜੂਆਂ ਤੇ ਟੋਪੀ ਪਾਈ।
ਦਾਲ ਦੇ ਦੋ।
ਠੀਕ ਹੋਈ ਹੁਣ ਜੇ ਸੰਦੀਪ ਨੇ ਪਾਈ ਟੋਪੀ ਤੇ ਉਹਦੇ ਵੀ ਜੂਆਂ ਪਈਆਂ।
ਸਾਰਿਆਂ ਦੇ ਪਈਆਂ ਜੂਆਂ।
ਹਾਂ, ਪਰ ਉਹ ਛੜੀਆਂ ਛੜੀਆਂ ਇੱਥੋਂ ਆ ਜੂਆਂ ਪੈਣੀਆਂ ਸਾਰਿਆਂ ਦੇ।
ਕਿੱਧਰੋਂ?
ਇੱਧਰੋਂ।
ਅੱਛਾ, ਸਾਡੇ ਘਰ ਜੂਆਂ ਵਾਲਾ ਵਾ।
ਹੱਸਣ ਡਿਆ। ਮੇਰੀ ਕੁੜੀ ਦੇ ਟੋਪੀ ਲਾ ਕੋਈ ਵੇਖੋ, ਸ਼ਾਇਦ ਮਤਲਬ ਜੂੰ ਜਾਂ ਕੋਈ ਤਿਲਕਦੀ ਹੋਵੇ। ਨਿਕਲ ਰਹੇ ਨੇ ਪਕੌੜੇ, ਉਹ ਨਹੀਂ ਪਕੌੜੇ ਨਹੀਂ, ਬ੍ਰੈਡ ਨਿਕਲਣ ਡੇ ਬ੍ਰੈਡ। ਸੰਦੀਪ ਨੇ ਕਿੰਨੇ ਚੁੱਕੇ? ਚੁੱਕ ਗਈ ਵਾਹ ਪੰਜ ਛੇ।
ਨਹੀਂ, ਦੋ ਕਿਹਾ ਸੀ, ਦੋ ਹੀ ਖਾਧੇ, ਤੇਰੇ ਨਾਲ ਹੀ ਖਾਧੇ ਅੰਦਰ।
ਦੋ ਮੈਂ ਖਾਧੇ। ਹੁਣ ਕਿਹਦੇ ਕਿਹਦਾ ਹਿੱਸਾ ਰਹਿ ਗਿਆ?
ਦੋ ਨੇ ਖਾਧੇ।
ਦੋ ਖਾਧੇ ਉਹਨੇ, ਦੋ ਮੈਂ, ਬਸ ਹੁਣ ਇਹ ਤੁਸੀਂ ਰਹਿ ਗਏ। ਉਹ ਮਿਹਨਤ ਇਹਨੂੰ ਪਤਾ ਨੀ ਕੀ ਗੱਲ ਹੋਈ, ਪੌੜੀਆਂ ਜਾ ਕੇ ਬਹਿ ਗਏ। ਕੀ ਹੋਇਆ ਜੇ? ਆ ਜਾਓ ਅੰਦਰ, ਹੀਟਰ ਚੱਲਣ ਡਿਆ ਆ। ਇਹ ਵੀਰ ਵੀ ਗੁੱਡੀਆਂ ਉਡਾ ਕੇ ਆ ਗਏ ਨੇ, ਵਾਹਵਾ ਚਿਰ ਦੇ ਕੋਠੇ ਚੜ੍ਹੇ।
ਮੁੱਕ ਗਈਆਂ ਹੁਣ ਹੈਂ ਓਏ?
ਬਾਹਰ ਵੇ ਕੀ ਡਿਆ ਈ ਕਰਨ ਭਾਈ ਸੋਹਣਾ।
ਕੀ ਆ ਭਾਜੀ? ਕੱਢਤਾ? ਕੱਢਤਾ ਭਾਈ ਨੂੰ। ਹੈਂ? ਜਾਣ ਡੇ ਲੈ ਕੇ ਕੰਬਲ। ਘਰੋਂ ਕੱਢਤਾ। ਨਾ ਨਾ ਯਾਰ, ਉਹਦੇ ਸੰਡੇ ਆ। ਅਸੀਂ ਗਏ ਥੋੜਾ, ਇਹ ਕੰਬਲ ਜਿਹੜੇ ਨੇ ਧੋਣੇ ਦਿੱਤੇ ਸੀ ਇਹਨਾਂ ਦੇ, ਇੱਥੇ ਕਿਤੇ ਧੋਬੀ ਘਾਟ ਆ। ਆਹ ਕੰਬਲ ਕੁੰਬਲ ਲੈ ਆਏ ਆ, ਧੁੱਪ ਗਏ ਆ। ਤੇ ਮੈਨੂੰ ਲੱਗਾ ਖਣੀ ਇਹ ਕੱਢਤਾ ਭਾਜੀ ਨੂੰ।
ਨਾਲ ਦੀਪ ਨੂੰ ਵੀ ਕੱਢਤਾ।
ਨਹੀਂ ਨਹੀਂ, ਰੁਕ ਜਾ, ਥੰਬਨੇਲ ਲਾਉਣਾ ਤੁਹਾਡਾ, ਤੁਹਾਡੀ ਸੀਪ ਲਵਾਉਣਾ ਮੈਂ। ਨਹੀਂ ਨਹੀਂ ਯਾਰ, ਇਹ ਦੀਦੀ ਨੇ ਕੰਬਲ ਧਵਾ ਕੇ ਦਿੱਤੇ, ਇੱਥੇ ਵਾਕਬੀ ਦੀਦੀ ਦੀ। ਇਹ ਮੀਨੂ ਦੀਦੀ ਹੁਣਾਂ ਦੇ ਕੰਬਲ ਆ ਤੇ ਦੀਦੀ ਨੇ ਇੱਧਰ ਆਪਣੇ ਘਰਾਂ ਵੱਲੋਂ ਧਵਾ ਕੇ ਦਿੱਤੇ। ਚਾਬੀ ਉੱਪਰ ਆ।
ਆ ਕੇ ਕੱਢ ਕੱਢ ਕੇ ਸਾਡੇ ਤੋਂ ਬੁਰੇ ਹਾਲ ਹੋ ਗਏ।
ਹਾਂ, ਬੁਰੇ ਹਾਲ ਹੋ ਗਏ। ਹੱਥ ਜੋੜੋ ਭਾਜੀ। ਨਹੀਂ, ਕਿੱਦਾਂ ਹੱਥ ਜੋੜਦੇ ਆਂਟੀ?
ਮੈਂ ਕਿਹਾ,
ਆਂਟੀ ਕਿੱਦਾਂ ਹੱਥ ਜੋੜਦੇ?
ਹੈਂ? ਆਪਾਂ ਕਿਹਾ ਚੱਲ ਕੋਈ
ਹੱਥ ਜੋੜੇ ਤੁਹਾਡੇ।
ਤੇ ਏਦਾਂ ਹੀ ਬੱਚੇ ਲੈ ਲੈ ਪੈਰ ਚੜ੍ਹਦੇ ਰਹੇ। ਮੈਂ ਕਿਹਾ ਏਸੀ ਕਰਕੇ ਕਿਹਾ ਚੱਲ ਕਮਰੇ 'ਚ ਸੌਣਾ ਹੁੰਦਾ ਵਾ।
ਪਰ ਇਹ ਗਲੀ ਰਜਾਈ ਵਧੀਆ ਕਰਤੀ ਉਹਨਾਂ ਨੇ।
ਪਰ ਇਹ ਸਾਫ ਸੁਥਰੀ ਕਰਤੀ, ਮਿਹਨਤ ਉਹਨਾਂ ਦੀ ਲੱਗੀ ਬੜੀ ਆ। ਤੇ ਲਾਹਨਤ ਪਾਉਣੀ ਆ।
ਨਹੀਂ, ਉਹਨੂੰ ਫਿਰ ਏਦਾਂ ਕਰਦੇ ਭਾਜੀ, ਹੱਥ ਨੂੰ ਟੋਪੀ ਜਿਹੀ ਪਾ ਲਓ, ਮੈਂ ਹਰਗੁਣ ਕਹਿੰਦਾ ਫੋਨ 'ਚ ਨਾ ਵੇਖ, ਤੁਹਾਨੂੰ ਵੇਖੀ ਜਾਵੇ।
ਆਈ ਜਾ ਕੇ ਮੈਂ ਇੱਧਰ ਕਹਿਣ ਕੀ ਡਈ, ਕਹਿੰਦੀ ਹੁਣ ਤੇਰੀ ਕਿੱਥੇ ਬਰਾਊਨ, ਉਹ ਤੇ ਆ, ਉਹ ਤੇ ਉਹ ਤੋਂ ਵੀ ਗੰਦੀ ਆ।
ਨਹੀਂ, ਰਹਿਣ ਦੋ।
ਮੇਰੀ ਦੀ ਇੱਜ਼ਤ ਉਹਨੇ ਉਹ ਜਿੰਨੀ ਇਹਦੇ ਵਾਰੀ ਕੀਤੀ, ਉਹ ਤੋਂ ਡਬਲ ਉਹਦੀ ਕਰਨੀ ਆ।
ਨਹੀਂ ਤਾਂ ਭੁੰਜੇ ਵਿਛਾਉਂਦੇ ਜੇ ਨਾ, ਉਹਦਾ ਕਰਕੇ ਹੋ ਜਾਂਦੀ।
ਏਸੀ ਦੇ ਕਰਕੇ ਪੰਗਾ।
ਬਾਲੂ ਆਇਆ।
ਹੁਣ ਵੇਖ ਨਿਖਰੀ ਕਿੱਦਾਂ।
ਇਹਨਾਂ ਨੂੰ ਚਾਂਪਾਂ ਚੁੰਪਾਂ। ਜਿੰਨੀ ਤੂੰ ਰੈਸਟ ਸੋਚਣੀ ਨਾ, ਇੱਕ ਮਿੰਟ ਨਹੀਂ ਕੁੜੀ ਨੇ ਕਰਨ ਦੇਣੀ। ਸੱਚੀ, ਮਜ਼ਾਕ ਨਹੀਂ। ਕੋਈ ਨਹੀਂ, ਮੈਂ ਆਪੇ ਕੁੜੀ ਸਾਂਭ ਲੂੰਗੀ ਆਪਣੀ।
ਜਾਓ, ਮੈਨੂੰ ਸੌਣ ਦਿਓ।
ਤੇ ਚਾਂਪ ਕਿੱਦਾਂ ਕਾਹਦੇ ਨਾਲ ਵੱਢਣੀ ਭਾਜੀ?
ਉਹ ਚਾਕੂ ਨਾਲ।
ਚਾਕੂ ਨਾਲ ਵੱਢ ਦੇਣੀ ਹੁਣ? ਨਹੀਂ ਯਾਰ, ਉਹਦੇ ਬਾਰੇ ਸਪੈਸ਼ਲੀ ਕੋਈ ਨਹੀਂ, ਸੀਰੀਅਸਲੀ ਇਸ ਗੱਲ ਨਾਲ ਭਾਜੀ ਨੇ ਮੈਨੂੰ ਫੋਨ ਕੀਤਾ, ਉਹਦੇ ਲਈ ਕੋਈ ਦਾਤ ਦੂਤ ਹੁੰਦਾ ਯਾਰ?
ਚੌਪਰ।
ਉਹ ਅੱਛਾ, ਉਹ ਠੀਕ ਆ, ਜਿਹੜਾ ਉਹ ਖੜਿਆ ਸੀ ਆਪਾਂ ਨਾਲ ਕਸ਼ਮੀਰ।
ਕਸ਼ਮੀਰ ਲੈ ਕੇ ਆਏ।
ਅੱਛਾ, ਉਹ ਦਾਤ ਹੀ ਦੇਸੀ ਤਰੀਕੇ ਨਾਲ ਆਪਾਂ ਜਿੱਦਾਂ ਕਹਿ ਦਈਏ, ਦਾਤ ਜਿਹਾ ਹੁੰਦਾ ਕਿ।
ਦਾਤਰ।
ਹਾਂ, ਦਾਤਰ, ਹਾਂ।
ਦਾਤ ਤੇ ਹੋ ਗਿਆ ਸਾਗ ਕੱਟਣ ਵਾਲਾ।
ਦਾਤ, ਹਾਂ, ਦਾਤਰ ਹੋ ਗਿਆ ਉਹ।
ਉਹ ਵੀ ਕਰੇ।
ਦਾਤਰ। ਹਾਂ, ਸਹੀ ਗੱਲ ਈ, ਸਹੀ ਗੱਲ ਈ।
ਆਪਾਂ ਤਾਂ ਲੱਗੇ ਸੌਣ, ਜਾਓ ਭੱਜੋ।
ਰਜਾਈਆਂ ਹੁਣ ਰੱਖ ਲਈਆਂ ਤੇ ਪਹਿਲਾਂ ਛੋਟੀ ਦੀਦੀ ਵਾਲੇ ਜਿਹੜੀਆਂ ਰਜਾਈਆਂ ਉਹ ਛੱਡ ਆਵਾਂਗੇ ਆਪਾਂ। ਉਸ ਤੋਂ ਬਾਅਦ ਵਿੱਚ ਫਿਰ ਤਨੂ ਭਾਜੀ ਹੁਣਾਂ ਨੇ ਬੁਲਾਇਆ ਆਪਾਂ ਨੂੰ, ਕਹਿੰਦੇ ਆ ਵੀ ਕੁਝ ਨਾ ਕੁਝ ਇੰਜੋਏ ਕਰਦੇ ਆ, ਆਜੋ ਘਰੇ, ਤੇ ਉੱਧਰ ਜਾਣਾ ਆ ਫਿਰ। ਸੋ ਜੇ ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਾ ਆ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਾਰੇ ਜਣੇ ਕਰ ਦਿਓ ਸਬਸਕ੍ਰਾਈਬ। ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਤੇ ਹੁਣ ਆਪਾਂ ਤਨੂ ਭਾਜੀ ਹੁਣਾਂ ਵੱਲ ਚੱਲੇ ਆ। ਭਾਜੀ ਹੁਣੀ ਨਾਲ ਫੈਮਿਲੀ ਆਪਣੀ ਆ ਗਈ।